ਹਾਂ, ਰੋਣ ਧੋਣ ਜਿਹਾ ਨਾਲੇ ਬੰਦ ਕਰ ਲੈ।
ਮੈਨੂੰ ਮੰਮੀ ਨੂੰ ਤੇ ਮਿਲ ਲੈਣ ਦਿਓ।
ਤੁਸੀਂ ਤੇ ਜੁੱਤੀਆਂ ਮਰਵਾਉਣ ਡਏ, ਲੋਕੀ ਸੌ ਪਰਦਾ ਰੱਖਦੇ ਆਪਣੀਆਂ ਧੀਆਂ ਦਾ।
ਗੁੱਸਾ ਤੇ ਮੈਨੂੰ ਇੰਨਾ ਚੜ੍ਹਨ ਡਿਆ ਵਾ ਨਾ, ਜੀ ਕਰਦਾ ਸੀ ਇਹਨੂੰ ਮੈਂ ਮਾਰ ਹੀ ਦੇਵਾਂ। ਇਹਨੇ ਮੈਨੂੰ ਘਰੋਂ ਕਢਾਇਆ ਨਾ, ਇੱਕ ਵਾਰੀ ਮੇਰੀ ਦਾੜ੍ਹ ਥੱਲੇ ਆ ਲੈਣ ਦੇ, ਵੇਖੀਂ ਤੈਨੂੰ ਮੈਂ ਕਿੱਦਾਂ ਚੱਕਦੀ ਆ। ਮੈਂ ਤੇ ਆਹਨੀ ਆ, ਕਰੋ ਇਹਦਾ ਬੋਰੀ ਬਿਸਤਰਾ ਗੋਲ ਤੇ ਕੱਢੋ ਇਹਨੂੰ ਇਹਦੇ ਪੇਕੇ, ਫੇਰ ਇਹਨੂੰ ਪਤਾ ਲੱਗੂਗਾ।
ਨਹੀਂ, ਗੱਲ ਤੇ ਤੇਰੀ ਸਹੀ ਐ, ਮੈਂ ਤੇ ਕਦੀ ਇਸ ਗੱਲ ਵੱਲ ਧਿਆਨ ਹੀ ਨਹੀਂ ਦਿੱਤਾ। ਵੇਖਾਂ ਹੁਣ ਤੂੰ ਚਾਰ ਦਿਨ ਗਈ ਸਾਂ ਤੇ ਪਤਾ ਹੀ ਨਹੀਂ ਸੀ ਲੱਗਦਾ, ਇੰਨੀ ਰੌਣਕ ਲੱਗੀ ਸੀ ਵੀ ਕਿਹੜੇ ਵੇਲੇ ਦਿਨ ਚੜ੍ਹਦਾ ਤੇ ਕਿਹੜੇ ਵੇਲੇ ਡੁੱਬ ਜਾਂਦਾ ਵਾ।
ਤੇ ਹੋਰ ਮੰਮੀ, ਤਾਂ ਹੀ ਤੇ ਇੰਨੀ ਸਿਰ ਤੇ ਚੜ੍ਹੀ ਆ ਵੀ ਇਹ ਕਿਹੜਾ ਮੈਨੂੰ ਕੁਝ ਕਹਿੰਦੇ ਨੇ। ਤੁਸੀਂ ਹੁਣ ਰਿਹੋ ਚਾਰ ਦਿਨ ਇੱਥੇ ਤੇ ਵੀਰ ਨਾਲ ਗੱਲ ਕਰਾਂਗੇ ਫੋਨ ਤੇ, ਤੇ ਇਹਦਾ ਬੰਦੋਬਸਤ ਕਰਕੇ ਨਾ ਫੇਰ ਹੀ ਤੁਸੀਂ ਇੱਥੋਂ ਜਾਇਓ।
ਨਹੀਂ, ਮੈਂ ਰਵਾਂਗੀ। ਮੈਂ ਉਹਨੂੰ ਇਹ ਕਹਿ ਕੇ ਆਈ ਹਾਂ ਵੀ ਜਦੋਂ ਮੇਰਾ ਜੀ ਕਰੇਗਾ ਨਾ, ਉਦੋਂ ਮੈਂ ਆਵਾਂਗੀ।
ਚੰਗਾ ਕੀਤਾ ਮੰਮੀ, ਤੁਸੀਂ ਸਗੋਂ ਕਹਿ ਕੇ ਆਏ ਹੋ। ਆਪਣੇ ਰੋਅਬ ਨਾਲ ਰਿਹਾ ਕਰੋ ਪੂਰੇ ਤੁਸੀਂ।
ਨਹੀਂ, ਮੈਂ ਕਹਿ ਆਈ ਹਾਂ, ਜਵਾਬ ਦੇ ਦਿੱਤਾ ਸੀ। ਆਂਹਦੀ ਸੀ, "ਮੰਮੀ ਆ ਜਿਓ।" ਮੈਂ ਕਿਹਾ, ਇਹ ਗੱਲ ਝੂਠੀ ਆ, ਮੈਂ ਰਹਿ ਕੇ ਆਉਣਾ, ਆਪਣੀ ਮਰਜ਼ੀ ਨਾਲ ਆਉਣਾ, ਜਦੋਂ ਮੈਂ ਮਰਜ਼ੀ ਆਵਾਂ, ਜਦੋਂ ਮਰਜ਼ੀ ਨਾ ਆਵਾਂ।
ਤੇ ਹੋਰ ਮੰਮੀ, ਤੁਹਾਡਾ ਆਪਣਾ ਘਰ ਹੈ, ਜਿੰਨੇ ਦਿਨ ਮਰਜ਼ੀ ਰਹੋ, ਇੱਥੇ ਤੁਹਾਨੂੰ ਕੌਣ ਹੈ ਡੱਕਣ ਵਾਲਾ ਕੋਈ?
ਤੇ ਨਾਲੇ ਧੀਆਂ ਨਾਲ ਤੇ ਸੌ ਦੁੱਖ ਸੁੱਖ ਹੁੰਦਾ, ਤੈਨੂੰ ਪਤਾ ਹੀ ਹੈ ਨਾ ਕੀ ਬਣਨ ਡਿਆ ਸੀ ਘਰ।
ਤੇ ਹੋਰ ਮੰਮੀ, ਚੰਗਾ ਕੀਤਾ ਸਗੋਂ ਤੁਸੀਂ ਇੱਥੇ ਆ ਗਏ ਹੋ। ਉਦੋਂ ਉਹਨੇ ਤੁਹਾਨੂੰ ਸੱਚੀਆਂ ਝੂਠੀਆਂ ਗੰਢ ਕੇ ਦੱਸਤੀਆਂ ਵੀ ਮੇਰੇ ਨਾਲ ਉਹਨੇ ਆਹ ਕੁਝ ਕੀਤਾ ਵਾ, ਪਰ ਉਹਨੇ ਇਹ ਤਾਂ ਨਹੀਂ ਸੀ ਨਾ ਦੱਸਿਆ ਕਿ ਮੈਂ ਉਹਦੇ ਨਾਲ ਕੀ ਕੀਤਾ ਵਾ। ਹੁਣ ਤੁਹਾਨੂੰ ਪਤਾ ਤੇ ਲੱਗ ਗਿਆ ਨਾ ਵੀ ਤੁਹਾਡੀ ਧੀ ਦਾ ਤੇ ਕੋਈ ਕਸੂਰ ਹੀ ਨਹੀਂ ਹੈਗਾ, ਸਾਰਾ ਕਸੂਰ ਹੀ ਉਹਦਾ ਸੀ। ਉਦੋਂ ਉਹਨੇ ਕਹੀ ਜਾਣਾ ਸੀ, "ਮੰਮੀ, ਉਹਨੇ ਮੈਨੂੰ ਤੰਗ ਕੀਤਾ ਵਾ, ਉਹਨੇ ਮੈਨੂੰ ਆਹ ਕੀਤਾ, ਉਹਨੇ ਮੈਨੂੰ ਉਹ ਕੀਤਾ।" ਤੇ ਵੀਰ ਨੂੰ ਵੀ ਇਹੋ ਗੱਲਾਂ ਦੱਸਣੀਆਂ ਸੀ। ਹੁਣ ਤੁਹਾਨੂੰ ਸੱਚਾਈ ਦਾ ਪਤਾ ਲੱਗ ਗਿਆ ਵਾ। ਜੇ ਵੀਰ ਤੁਹਾਡੇ ਨਾਲ ਕੋਈ ਗੱਲ ਕਰੂਗਾ ਤਾਂ ਤੁਸੀਂ ਉਹਨੂੰ ਦੱਸਣ ਵਾਲੇ ਤੇ ਬਣੋਗੇ ਨਾ ਵੀ ਪਹਿਲਾਂ ਇਹਨੇ ਵਾਧਾ ਕੀਤਾ ਸੀ।
ਆਹੋ, ਮੈਂ ਦੱਸਾਂਗੀ। ਪਹਿਲਾਂ ਤੇ ਪਹਿਲੇ ਨੰਬਰ ਤੇ ਇਹ ਗੱਲ ਹੈ, ਇਹਦਾ ਫਰਜ਼ ਨਹੀਂ ਸੀ ਮੈਨੂੰ ਆਖਣ ਦਾ ਵੀ ਮੰਮੀ, ਦੀਦੀ ਚੱਲੀ ਏ ਤੇ ਘਰ ਨੂੰ ਆਓ। ਜਦੋਂ ਮੈਂ ਘਰ ਆਣ ਕੇ ਵੇਖਿਆ, ਮੇਰੀ ਤੇ ਪੈਰਾਂ ਦੀ ਮਿੱਟੀ ਨਿਕਲ ਗਈ ਵੀ ਇਹ ਕੀ ਬਣਿਆ। ਪਿੰਦਰ ਤੇ ਮੈਨੂੰ ਉੱਥੇ ਮਿਲਿਆ ਸੀ ਤੇ ਮੈਂ ਕਿਹਾ, ਤੂੰ ਅੰਦਰ ਬਹਿ ਤੇ ਮੈਂ ਹੁਣੇ ਹਵੇਲੀ ਵੱਲੋਂ ਆਈ। ਜਦੋਂ ਮੈਂ ਆਈ ਹਵੇਲੀ ਵੱਲੋਂ ਤੇ ਘਰ ਤੇ ਐਉਂ ਜਿਹਾ ਸੁੰਨ ਮਸੁੰਨਾ ਹੋਇਆ। ਫਿਰ ਮੈਂ ਪੁੱਛਿਆ ਵੀ ਕਿੱਥੇ ਗਏ ਨਵ ਹੋਰੀਂ? ਅਖੇ ਉਹ ਤੇ ਚਲੇ ਵੀ ਗਏ ਨੇ। ਮੈਂ ਕਿਹਾ, ਕਿਉਂ ਚਲੇ ਗਏ ਨੇ? ਅਖੇ ਤੂੰ ਮੈਨੂੰ ਆਵਾਜ਼ ਹੀ ਮਾਰ ਲੈਂਦੀ ਐ ਐਡੀ ਛੇਤੀ, ਨਾ ਪ੍ਰਾਹੁਣੇ ਨੇ ਚਾਹ ਨਾ ਘੁੱਟ ਪਾਣੀ ਪੀਤਾ ਤੇ ਝੱਟ ਉਹ ਆ ਗਈ ਤੇ ਮੈਨੂੰ ਪੈਂਦੀ ਲੈਂਦੀ ਆਂਹਦੀ ਏ, ਉਹ ਤੇ ਮੇਰੇ ਨਾਲ ਲੜਨ ਡਈ ਸੀ। ਤੇ ਮੈਂ ਕਿਹਾ, ਤੂੰ ਫਿਰ ਦੋਵੇਂ ਹੱਥ ਜੋੜ ਕੇ ਖਲੋਤੀ ਹੋਏਂਗੀ, ਉਹ ਲੜਨ ਡਈ ਸੀ ਤੇ।
ਚੰਗਾ ਕੀਤਾ ਮੰਮੀ, ਸਗੋਂ ਉਹਦੀ ਬੇਇੱਜ਼ਤੀ ਕੀਤੀ ਤੁਸੀਂ ਗਾੜੀਓਂ। ਉਹਨੇ ਕਿਹੜੀ ਮੇਰੇ ਨਾਲ ਘੱਟ ਕੀਤੀ ਆ? ਪਰ ਓਦਾਂ ਨਾ ਤੁਸੀਂ ਹੁਣ ਚਾਰ ਦਿਨ ਰਿਹੋ ਇੱਥੇ, ਉਹਨੂੰ ਵੀ ਪਤਾ ਲੱਗੂਗਾ ਬਹੁਤੀਆਂ ਗੱਲਾਂ ਵਾਲੀ ਨੂੰ, ਜਿਹੜੀ ਆਂਹਦੀ ਸਾਰਾ ਘਰ ਦਾ ਕੰਮ ਮੈਂ ਹੀ ਕਰਦੀ ਆ, ਇਹ ਤੇ ਕੁਛ ਕਰਦੀਆਂ ਨਹੀਂ। ਹੁਣ ਵੇਖਾਂਗੀ ਨਾ ਭਲਾ ਕਿੱਦਾਂ ਕਰਦੀ ਐ ਮਗਰੋਂ।
ਵੇਖਾਂਗੇ ਨਾ ਭਲਾ ਪਕਾ ਕੇ ਖਾਂਦੇ ਨੇ ਕਿ ਭੁੱਖੇ ਸੌਂਦੇ ਨੇ।
ਤੁਹਾਨੂੰ ਕੀ ਲੱਗੇ, ਤੁਹਾਡੇ ਵੱਲੋਂ ਖਾਣ ਭਾਵੇਂ ਭੁੱਖੇ ਸੌਣ, ਤੁਸੀਂ ਨਾ ਬਹੁਤੀ ਉਹਨਾਂ ਦੀ ਫਿਕਰ ਨਾ ਕਰਿਆ ਕਰੋ, ਆਪਣੇ ਟੌਰ 'ਚ ਰਿਹਾ ਕਰੋ। ਤੇ ਨਾਲੇ ਨਾ ਤੁਸੀਂ ਹੁਣ ਇੱਥੇ ਬਹੋ, ਮੈਂ ਤੁਹਾਡੇ ਵਾਸਤੇ ਨਾ ਵਧੀਆ ਜਿਹੀ ਲੌਂਗ ਲਾਚੀਆਂ ਪਾ ਕੇ ਨਾ ਚਾਹ ਬਣਾ ਕੇ ਲਿਆਉਣੀ ਆ। ਹੁਣ ਪਿੰਦਰ ਵੀ ਨਹੀਂ ਘਰ ਹੈਗੇ, ਜੇ ਹੁੰਦੇ ਨਾ ਤੇ ਤੁਹਾਡੇ ਵਾਸਤੇ ਚਾਹ ਨਾਲ ਕੁਝ ਖਾਣ ਨੂੰ ਹੀ ਲੈ ਆਉਂਦੇ। ਤੇ ਪਰ ਮੈਂ ਜਿਹੜੀ ਤੁਹਾਨੂੰ ਗੱਲ ਕਹੀ ਨਾ, ਉਹ ਗੱਲ ਵੱਲ ਧਿਆਨ ਦਿਓ, ਗੌਰ ਕਰੋ ਉੱਤੇ, ਉਹਦਾ ਸੁਗਾਤ ਜੀ ਦਾ ਕਰਨਾ ਕੀ ਆ। ਇੱਕ ਵਾਰੀ ਤੁਸੀਂ ਨਾ ਉਹਨੂੰ ਘਰੋਂ ਕੱਢਣ ਦੀ ਸੋਚੋ, ਬਾਕੀ ਵੀਰ ਨਾਲ ਗੱਲ ਕਰਕੇ ਨਾ ਤੇ ਕੋਈ ਰਿਸ਼ਤਾ ਮੈਂ ਚੰਗਾ ਜਿਹਾ ਲੱਭਦੀ ਆ।
ਕੋਈ ਨਹੀਂ ਨਵ, ਤੂੰ ਆਪਣੇ ਹੱਥਾਂ 'ਚ ਕੋਈ ਰਿਸ਼ਤਾ ਰੱਖ ਤੇ ਇਹਨੂੰ ਗਲੋਂ ਲਾਹੁੰਨੇ ਆਂ। ਕਿੰਨਾ ਕੁ ਚਿਰ ਇਹਦੇ ਮੂੰਹ ਵੱਲ ਵੇਖਣਾ ਐ। ਨਾਲੇ ਜਿਹੜੀ ਦੂਜੀ ਆਈ ਹੈ ਨਾ, ਉਹ ਵੀ ਇਹਦੀ ਸਾਈਡ ਲੈਂਦੀ ਜਿੱਦਾਂ ਇਹ ਕਰਦੀ।
ਨਾਲੇ ਮੰਮੀ, ਉਹਨੂੰ ਵੀ ਥੋੜੀ ਜਿਹੀ ਨੱਥ ਪਊਗੀ। ਕੋਈ ਨਹੀਂ, ਮੈਂ ਹੁਣੇ ਫੋਨ ਕਰਕੇ ਤੇ ਗੱਲ ਕਰਦੀ ਆ ਆਪਣੀ ਸਹੇਲੀ ਦੇ ਨਾਲ। ਉਹਨੂੰ ਆਂਦੀ ਜੇ ਕੋਈ ਰਿਸ਼ਤਾ ਹੈਗਾ ਨਾ ਤੇ ਮੇਰੇ ਭਰਾ ਨੂੰ ਕਰਾਈ ਜਿਹੜਾ ਬਾਹਰ ਵਾਲਾ ਵਾ।
ਚੱਲ ਧੀਏ, ਤੇਰਾ ਭਲਾ ਹੋਵੇ। ਅਸਕਰ ਘਰ ਦਾ ਸੋਚਣਾ ਹੀ ਪੈਂਦਾ ਭੈਣਾਂ ਨੂੰ ਹੀ।
ਤੇ ਹੋਰ ਮੰਮੀ।
ਨਾਲੇ ਇਹਨੂੰ ਪਤਾ ਲੱਗੇਗਾ ਜਿਹੜੀਆਂ ਬੜੇ ਟੌਰ ਨਾਲ ਗੱਲਾਂ ਕਰਦੀ ਹੈ।
ਬਸ ਠੀਕ ਐ, ਜਦੋਂ ਦੀ ਆਈ ਆਂ, ਇੱਥੇ ਬੈਠੀ ਰਹੀ, ਹਿੱਲੀ ਨਾ ਇੱਥੋਂ।
ਨਹੀਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਉਂਦਿਆਂ ਕਿੱਧਰ ਨੂੰ ਉੱਡ ਗਏ ਹੋ?
ਤੇਰਾ ਹੀ ਸਿਆਪਾ ਕਰਕੇ ਆਇਆ।
ਮੇਰਾ ਕਾਹਦਾ ਸਿਆਪਾ ਕਰਕੇ ਆਏ ਹੋ?
ਸਮਾਨ ਰਹਿ ਗਿਆ ਸੀ ਮੁੰਡੇ ਵੱਲ, ਮੈਂ ਕਿਹਾ ਚੱਲ ਆਉਂਦਿਆਂ ਲੈ ਆਵਾਂਗਾ। ਦਿਮਾਗ ਖਰਾਬ ਤੂੰ ਕਰ ਛੱਡੇ ਤੇ ਉੱਧਰ ਮੁੜ ਕੇ ਖਿਆਲ ਹੀ ਨਾ ਰਿਹਾ।
ਤੇ ਨਹੀਂ ਲੈ ਕੇ ਨਹੀਂ ਆਉਣਾ, ਸਾਨ ਕੀਤਾ ਜੇ, ਨਹੀਂ ਤਾਂ ਦੇ ਆਉਣਾ ਸੀ ਉਹਨੂੰ ਹੀ ਵੀ ਰੱਖ ਲੈ ਤੂੰ ਆਪਣੇ ਕੋਲ ਹੀ।
ਬਕਵਾਸ ਬੰਦ ਕਰ ਤੇ ਉੱਠ ਕੇ ਕੋਈ ਕੰਮ ਕਰ ਲੈ, ਜਾ ਰੋਟੀ ਪਾਣੀ ਬਣਾ, ਭੁੱਖ ਲੱਗੀ ਏ। ਹੱਥ ਤੇ ਤੈਨੂੰ ਹਿਲਾਉਣੇ ਪੈਣੇ, ਆਪੀ ਤੇ ਨਹੀਂ ਬਣ ਜਾਣਾ।
ਹੱਥ ਹਿਲਾ ਕੇ ਕੰਮ ਕੀਤਾ ਵਾ। ਤੁਸੀਂ ਨਾ ਬਹੁਤੇ ਸਿਆਣੇ ਨਾ ਬਣੋ। ਸਾਰਾ ਕੰਮ ਹੋਇਆ, ਰੋਟੀ ਪਾਣੀ ਬਣਿਆ ਪਿਆ ਵਾ, ਜਾਓ ਜਾ ਕੇ ਪਾ ਕੇ ਤੇ ਖਾ ਲਓ। ਹੋਰ ਮੈਂ ਤੁਹਾਡੇ ਆਰਡਰ ਨਹੀਂ ਸੀ ਡਿੱਕਣੇ ਕਿ ਤੁਸੀਂ ਆਣ ਕੇ ਮੈਨੂੰ ਆਰਡਰ ਦੇਣਾ ਸੀ, ਨਵਦੀਪ ਰੋਟੀ ਪਾਣੀ ਬਣਾ, ਤੇ ਮੈਂ ਫੇਰ ਬਣਾਉਣਾ ਸੀ। ਇੰਨੀ ਕੁ ਅਕਲ ਮੈਨੂੰ ਹੈਗੀ ਆ।
ਬਸ ਠੀਕ ਆ, ਇਹੋ ਤੈਨੂੰ ਸਿਖਾਇਆ ਹਨਾ? ਕੋਈ ਬਾਹਰੋਂ ਆਇਆ ਹੋਵੇ ਤੇ ਕਿਸੇ ਨੂੰ ਪਾਣੀ ਨਹੀਂ ਪੁੱਛਣਾ, ਰੋਟੀ ਨਹੀਂ ਪੁੱਛਣੀ, ਜ਼ਬਾਨ ਬੜੀ ਲੜਾਉਣੀ ਹੁੰਦੀ ਏ।
ਨਹੀਂ, ਤੁਸੀਂ ਮੈਨੂੰ ਪੁੱਛਦੇ ਜਦੋਂ ਮੈਂ ਕਿਤੇ ਆਉਣੀ ਆ?
ਆਈ ਤੂੰ ਜੰਗ ਜਿੱਤ ਕੇ ਆਈ ਹੈ ਨਾ। ਜਾ ਉੱਠ ਜਾ, ਮੈਂ ਫੋਨ ਜਿਹਾ ਤੇਰਾ ਤੋੜ ਛੱਡਣਾ ਫੜ ਕੇ, 24 ਘੰਟੇ ਬੈਠੀ ਰਹਿਨੀ ਏ।
ਜੰਗ ਜਿੱਤ ਕੇ ਆਈ। ਤੋੜ ਦੋ, ਆਹੋ, ਤੋੜੋ ਤੇ ਸਹੀ ਇਹਨੂੰ, ਤੁਹਾਨੂੰ ਹੀ ਲੈ ਕੇ ਦੇਣਾ ਪੈਣਾ ਵਾ ਫੇਰ।
ਵੇ ਜ਼ਬਾਨ ਵੇਖ ਇਹਦੀ ਕਿੱਡੀ ਚੱਲਦੀ ਏ, ਗਿੱਠ ਲੰਮੀ ਜ਼ਬਾਨ ਏ ਤੇਰੀ।
ਜੇ ਮੇਰੀ ਜ਼ੁਬਾਨ ਚੱਲਦੀ ਹੈ ਨਾ ਤੇ ਤੁਸੀਂ ਕਿਹੜੀਆਂ ਮੂੰਹ 'ਚ ਘੁੰਗਣੀਆਂ ਪਾਈਆਂ ਵਾ? ਜਵਾਬ ਤੇ ਤੁਸੀਂ ਵੀ ਗਾੜੀਓਂ ਸਾਵੇਂ ਦਿੰਦੇ ਹੋ। ਤੇ ਨਾਲੇ ਮੈਨੂੰ ਇੱਕ ਗੱਲ ਦੱਸੋ।
ਜੇ ਕੋਈ ਕੰਮ ਚੱਜ ਦਾ ਕਰੇ ਨਾ, ਆਪੀ ਤੈਨੂੰ ਕੋਈ ਨਾ ਗੱਲ ਕਰੇ।
ਉਹ ਮੈਂ ਚੰਗੇ ਕੰਮ ਕਰਦੀ ਆ, ਉਹਨਾਂ ਨੂੰ ਹੀ ਨਹੀਂ ਅਕਲ ਹੈਗੀ, ਉਹੀ ਨਹੀਂ ਮੈਨੂੰ ਚੰਗੀਆਂ ਸਮਝਦੀਆਂ। ਜੇ ਮੈਂ ਉਦਾਂ ਦੀ ਹੋਵਾਂ ਨਾ ਤੇ ਉਹਨਾਂ ਨੂੰ ਹੁਣ ਕਦੋਂ ਦਾ ਘਰੋਂ ਕੱਢ ਦਿੰਦੀ। ਉਹਨਾਂ ਨੂੰ ਨਹੀਂ ਕਦਰ ਹੈਗੀ ਵੀ ਸਾਡੀ ਨਨਾਣ ਚੰਗੀ ਹੈ।
ਬੜੀ ਚੰਗੀ ਆ ਨਾ ਤੂੰ।
ਤੁਸੀਂ ਮੇਰਾ ਸਾਥ ਦੇਣ ਦੀ ਬਜਾਏ ਨਾ ਬਗਾਨੀਆਂ ਦਾ ਸਾਥ ਦੇਂਦੇ ਹੋ।
ਉਹ ਕਿਹਦਾ ਬਗਾਨਿਆਂ ਦਾ ਸਾਥ ਦੇਤਾ ਵਾ? ਤੇਰੀਆਂ ਭਰਜਾਈਆਂ ਹੀ ਨੇ।
ਤੇ ਉਹਨਾਂ ਦਾ ਸਾਥ ਦੇਣਾ ਸੀ ਤੁਸੀਂ, ਉੱਥੇ ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਸੀ। ਮੇਰੀ ਤੁਸੀਂ ਬੇਇੱਜ਼ਤੀ ਕਰਵਾ ਕੇ ਰੱਖ ਛੱਡੀ।
ਆਹੋ, ਤੂੰ ਬੜਾ ਸੋਹਣਾ ਕੰਮ ਕਰਨ ਡਈ ਹੈ ਨਾ, ਬੇਇੱਜ਼ਤੀ ਹੋ ਗਈ ਜਿਹੜੀ ਤੇਰੀ।
ਸੋਹਣਾ ਕੰਮ ਕਰਨ ਡਈ ਹਾਂ, ਮੇਰੇ ਵੱਲ ਨਾ ਕਦੇ ਧਿਆਨ ਦੇ ਲਿਓ।
ਪਤਾ ਨਹੀਂ ਕਿਹੜਾ ਵੇਲਾ ਘੜੀ ਮਾੜਾ ਜਦੋਂ ਤੈਨੂੰ ਮੈਂ ਵਿਆਹ ਲੈ ਆਵਾਂ। ਜੇ ਕੋਈ ਹੋਰ ਹੁੰਦਾ ਨਾ ਮੇਰੀ ਥਾਂ ਤੇ, ਹੁਣ ਤੈਨੂੰ ਕਦੇ ਦਾ ਕੱਢਿਆ ਹੋਣਾ ਸੀ।
ਉਹ ਤੁਸੀਂ ਸ਼ੁਕਰ ਕਰੋ ਤੁਹਾਡਾ ਵਿਆਹ ਹੋ ਗਿਆ ਵਾ, ਉਦੋਂ ਤਾਂ ਤੁਹਾਡਾ ਵਿਆਹ ਵੀ ਨਹੀਂ ਸੀ ਹੁੰਦਾ। ਮੇਰੇ ਵਰਗੀ ਟੱਕਰ ਗਈ ਤੁਹਾਨੂੰ ਭਲੀ ਮਾਨਸ। ਜੇ ਕੋਈ ਉਹੋ ਜਿਹੀ ਹੁੰਦੀ ਨਾ ਤੇ ਤੁਹਾਨੂੰ ਰਾਹ ਪਾਇਆ ਹੋਣਾ ਸੀ ਉਹਨੂੰ।
ਬੱਲੇ ਉਹ ਭਲੀ ਮਾਨਸ ਦੇ।
ਤੇ ਹੋਰ।
ਜ਼ਬਾਨ ਵੇਖ ਆਉਂ ਚੱਲਦੀ ਤੇ ਇਹ ਮੈਂ ਭਲੀ ਮਾਨਸ ਆਂ।
ਉਹ ਭਲੀ ਮਾਨਸੀ ਆ, ਤੇ ਨਾਲੇ ਬਹੁਤੀਆਂ ਅਕਲ ਦੀਆਂ ਗੱਲਾਂ ਨਾ ਕਰੋ। ਇੰਨੀ ਅਕਲ ਤੁਸੀਂ ਕੀ ਕਰਨੀ ਸੀ?
ਜਾ ਦਫਾ ਹੋ ਜਾ ਮੇਰੇ ਲਾਗੋਂ, ਉੱਠ ਜਾ ਮੇਰੇ ਲਾਗੋਂ।
ਉਹ ਪਿੰਦਰ, ਮੈਂ ਨਹੀਂ ਰੋਟੀ ਪਾ ਕੇ ਰੱਖ ਦੇਣੀ, ਜਾਓ
ਜਾ ਕੇ ਤੇ ਲੈ ਕੇ ਆ, ਕਿੱਡੀ ਭੂਏ ਚੜ੍ਹਦੀ ਏ।
ਮੰਮੀ, ਮੰਮੀ, ਉੱਠੋ ਤਾਂ, ਆ ਗਿਆ ਜੇ ਉਹ, ਕਰੋ ਜਰਾ ਕੁ ਉਹਦੀ ਬੇਇੱਜ਼ਤੀ।
ਆ ਗਿਆ ਵਾ?
ਹੋਰ, ਆਉਂਦਿਆਂ ਫੇਰ ਮੇਰੇ ਨਾਲ ਲੜਨ ਲੱਗ ਪਿਆ ਵਾ।
ਕਿੱਥੇ ਆ ਉਹ?
ਉਹ ਵੇਖੋ ਅੰਦਰ ਬੈਠਾ।
ਚੱਲ ਹਾਂ, ਮੈਂ ਉਹਦੇ ਨਾਲ ਗੱਲ ਕਰਨੀ ਆ ਵੀ ਤੈਨੂੰ ਬਿਮਾਰੀ ਕੀ ਹੈ, ਕੁੜੀ ਨਾਲ ਕਿਹੜੀ ਗੱਲੋਂ ਲੜਨਾ ਵਾ ਤੂੰ?
ਆਹੋ ਕਰੋ ਮੰਮੀ ਤੁਸੀਂ ਗੱਲ ਤੇ ਮੈਂ ਉਹਦੇ ਵਾਸਤੇ ਰੋਟੀ ਲੈ ਕੇ ਆਉਣੀ ਆ।
ਉੱਥੇ ਤੇ ਜਿਹੜੀ ਹੋ ਗਈ ਸੀ, ਹੋ ਗਈ ਸੀ, ਘਰ ਆਣ ਕੇ ਤੂੰ ਫੇਰ ਲੱਗ ਪਿਆ। ਪਿੰਦਰ ਬੈਠਾ ਏ ਪੁੱਤ?
ਸਤਿ ਸ਼੍ਰੀ ਅਕਾਲ ਮੰਮੀ, ਤੁਸੀਂ ਚਾਣਚੱਕ ਹੀ?
ਚਾਣਚੱਕ ਪੁੱਤ ਆਉਣਾ ਹੀ ਪੈਣਾ ਸੀ, ਜਿਹੋ ਜਿਹਾ ਤੂੰ ਉੱਥੇ ਕੰਮ ਕਰਕੇ ਆਇਆ ਵਾਂ। ਜੇ ਕੋਈ ਵੇਂਹਦਾ ਹੋਏਗਾ ਤੇ ਕੋਈ ਕੀ ਆਂਹਦਾ ਹੋਏਗਾ ਵੀ ਜਵਾਈ ਇਹਨਾਂ ਦਾ ਆਇਆ ਕਿਹੜੇ ਵੇਲੇ ਤੇ ਭੌਂਦੀ ਪੈਰੀਂ ਤੁਰ ਵੀ ਪਿਆ, ਕੀ ਗੱਲ ਹੋਈ ਹੈ?
ਮੰਮੀ, ਇਹ ਜਾਂਦਿਆਂ ਨੂੰ ਲੜਨ ਡਈ ਤੇ ਮੇਰਾ ਜੀ ਨਾ ਕੀਤਾ ਰੁਕਣ ਨੂੰ।
ਜੀ ਨਾ ਕੀਤਾ, ਕੋਈ ਸੁਣ ਲੈਂਦੋ, ਕੋਈ ਕਿਸੇ ਵੱਲੋਂ ਪੁੱਛ ਲੈਂਦੋ। ਜੀ ਨਾ ਪੁੱਤ ਕੀਤਾ, ਏਦਾਂ ਨਹੀਂ ਕਰੀਦਾ ਹੁੰਦਾ, ਸਿਆਣਿਆਂ ਬਣੀਦਾ ਹੁੰਦਾ ਵਾ।
ਚਲੋ ਮੰਮੀ, ਮੰਨਿਆ ਮੇਰੇ ਕੋਲ ਗਲਤੀ ਹੋ ਗਈ ਏ, ਪਰ ਤੁਸੀਂ ਵੀ ਇਹਨੂੰ ਸਮਝਾਓ ਨਾ ਥੋੜਾ ਜਿਹਾ ਵੀ ਸਿਆਣੀ ਬਣੇ, ਜਿੱਦਾਂ ਇਹ ਕਰਦੀ ਇਹਦਾ ਚੰਗਿਆ ਥੋੜੀ ਲੱਗੀਦਾ ਵਾ।
ਚੱਲ ਪੁੱਤ, ਜੇ ਉਹ ਕਰਦੀਆਂ ਹਨ ਆਪੋ ਵਿੱਚ ਤੇ ਤੂੰ ਹੀ ਅਕਲ ਵਾਲਾ ਹੁੰਦੋ, ਤੂੰ ਉਹਨੂੰ ਚੁੱਕ ਲੈ ਆਇਓ, ਨਾ ਤੂੰ ਘੁੱਟ ਪਾਣੀ ਦਾ ਪੀਤਾ, ਨਾ ਤੂੰ ਘੁੱਟ ਚਾਹ ਪੀਤੀ। ਤੇ ਮੈਂ ਤੇ ਜਦੋਂ ਘਰ ਆਈ ਤੇ ਮੈਂ ਤੇ ਹੱਕੀ ਪੱਕੀ ਰਹਿ ਗਈ ਵੀ ਇਹ ਬਣ ਕੀ ਗਿਆ ਵਾ।
ਉਹ ਦੱਸਣ ਤੇ ਡਿਆ ਮੰਮੀ, ਗੁੱਸੇ 'ਚ ਹੀ ਸਭ ਕੁਝ ਹੋ ਗਿਆ।
ਪਰ ਪੁੱਤ, ਵੇਖਣ ਵਾਲੇ ਕੀ ਆਂਹਦੇ ਹੋਣਗੇ, ਤੂੰ ਇੰਨੇ ਗੁੱਸੇ 'ਚ ਆ ਗਿਆ। ਆ ਹੁਣ ਮਗਰੋਂ ਉਹਨਾਂ ਦੇ ਮੈਂ ਲੀੜੇ ਲੈ ਕੇ ਆਈ ਆਂ, ਲੀੜੇ ਵੀ ਉੱਥੇ ਹੀ ਛੱਡ ਆਏ ਸੋ।
ਮੰਮੀ, ਹੁਣ ਇਹ ਨਿਆਣੀ ਤੇ ਹੈਗੀ ਨਹੀਂ ਆ।
ਵੇ ਪੁੱਤ, ਇਹਨਾਂ ਦੀਆਂ ਗੱਲਾਂ ਦਾ ਤੂੰ ਕੀ ਗੁੱਸਾ ਕੀਤਾ ਵਾ? ਹੁਣ ਇਹ ਲੜਨ ਡਈਆਂ ਨੇ ਤੇ ਹੋਰ ਘੜੀ ਨੂੰ ਇਹਨਾਂ ਦੋਵਾਂ ਜਣੀਆਂ ਚੰਗੀਆਂ ਭਲੀਆਂ ਹੋ ਜਾਣਾ ਵਾ।
ਉਹ ਨਹੀਂ ਮੰਮੀ, ਇਹ ਹਰ ਵਾਰੀ ਨਾ ਆਖੇਗੀ ਭਾਬੀ ਗਲਤ ਆ, ਭਾਬੀ ਗਲਤ ਆ, ਕਿ ਇਹੋ ਸਹੀ ਰਹਿ ਗਈ ਏ। ਹੁਣ ਵੱਡੀ ਭਾਬੀ ਨਾਲ ਇਦਾਂ ਕਰਦੀ ਏ ਮੰਮੀ, ਹੋਰ 2 ਮਹੀਨਿਆਂ ਨੂੰ ਨਿੱਕੀ ਨਾਲ ਇਦਾਂ ਕਰੇਗੀ।
ਤੇ ਤੂੰ ਨਾ ਇਹਨਾਂ ਦੀਆਂ ਗੱਲਾਂ ਦਾ ਗੁੱਸਾ ਕਰਿਆ ਕਰ, ਇਹਨੂੰ ਵੀ ਮੈਂ ਸਮਝਾਵਾਂਗੀ ਤੇ ਉਹਨੂੰ ਵੀ ਸਮਝਾਵਾਂਗੀ।
ਮੰਮੀ, ਗੱਲ ਗੁੱਸੇ ਦੀ ਨਹੀਂ ਹੈਗੀ। ਹੁਣ ਤੁਸੀਂ ਆਏ ਹੋ ਨਾ ਤੇ ਇਹਨੂੰ ਚੰਗੀ ਤਰ੍ਹਾਂ ਸਮਝਾ ਕੇ ਜਾਇਓ। ਜੇ ਇਹਨੇ ਇਹੋ ਕੰਮ ਕਰਨੇ ਆ ਨਾ, ਤੇ ਮੈਂ ਇਹਨੂੰ ਉੱਥੇ ਲੈ ਕੇ ਨਹੀਂ ਜਾਣਾ ਕਰਨਾ।
ਲੈ ਪੁੱਤ, ਹਾਂ ਕਿੱਦਾਂ ਦੀ ਗੱਲ ਆਖੀ ਐ, ਜੇ ਤੁਹਾਂ ਨਹੀਂ ਆਉਣਾ ਤੇ ਹੋਰ ਕਿੰਨੇ ਆਉਣਾ ਹੁੰਦਾ ਵਾ?
ਮੰਮੀ, ਹੁਣ ਮੇਰੀ ਭੈਣ ਵੀ ਇੱਥੇ ਹੀ ਆਉਂਦੀ ਏ, ਉਹਨੇ ਕਦੇ ਇਹਦੇ ਕੰਮ 'ਚ ਦਖਲਅੰਦਾਜ਼ੀ ਨਹੀਂ ਕੀਤੀ। ਉਹਦੇ ਵੱਲੋਂ ਚੰਗਾ ਕਰ ਲੇ, ਮਾੜਾ ਕਰ ਲੇ, ਉਹਨੇ ਇਹਨੂੰ ਕਦੀ ਕੁਝ ਨਹੀਂ ਕਿਹਾ ਤੂੰ ਇੱਥੇ ਗਲਤ ਹੈ ਜਾਂ ਸਹੀ ਹੈ।
ਚੱਲ ਕੋਈ ਨਹੀਂ ਪੁੱਤ, ਮੈਂ ਇਹਨੂੰ ਵੀ ਸਮਝਾਵਾਂਗੀ ਤੇ ਉਹਨੂੰ ਵੀ ਸਮਝਾਵਾਂਗੀ।
ਇਹਦੀ ਬਸ ਇਹੋ ਆਦਤ ਮਾੜੀ ਵੀ ਆਪਣੀ ਚੌਧਰ ਨਹੀਂ ਛੱਡਦੀ। ਮੰਮੀ, ਮੈਨੂੰ ਲੱਗਦਾ ਅਗਮ ਦੀ ਬੱਸ ਆ ਗਈ, ਮੈਂ ਅਗਮ ਨੂੰ ਲੈ ਆਵਾਂ।
ਚੱਲ ਜਾ ਪੁੱਤ, ਲੈ ਆ ਉਹਨੂੰ।
ਵੇਖ ਲਾ, ਉਹੀ ਗੱਲ ਹੋ ਗਈ ਨਾ ਜਿਹੜੀ ਗੱਲ ਦਾ ਡਰ ਸੀ। ਮੰਮੀ ਆਈ ਹੈ ਨੀਗੀ। ਏਦਾਂ ਕਰਨੀ ਆ, ਗੁਰਲੀਨ ਹੁਣਾਂ ਨੂੰ ਫੋਨ ਕਰਕੇ ਪੁੱਛਣੀ ਆ ਵੀ ਤੁਸੀਂ ਆਉਣ ਡਏ ਹੋ ਕਿ ਨਹੀਂ।
ਆਹ ਪੈਨਸਲ ਫੜੋ, ਵੇਖੀਏ ਭਲਾ ਕਿਹੜਾ ਕੰਮ ਮਿਲਿਆ ਏ।
ਅੱਛਾ, ਅੱਜ ਆ ਸਕੂਲ ਕੀਤਾ ਸੀ ਆਪੀ? Very good. ਚਲੋ, ਆ ਵੇਖੋ, ਜਿੱਦਾਂ ਆ ਕੀਤਾ ਨਾ ਮੈਡਮ ਨੇ, ਇਸੇ ਤਰ੍ਹਾਂ ਇੱਥੇ ਲਿਖਣਾ, ਠੀਕ ਹੈ? ਤੁਸੀਂ ਲਿਖੋ ਤੇ ਮੈਂ ਵੇਖਾਂ ਭਲਾ ਬੁੱਕਸ ਤੇ ਕਿੱਦਾਂ ਕਿੱਦਾਂ ਦਾ ਕੰਮ ਕੀਤਾ ਤੁਸੀਂ। ਇਹਦੇ ਵੱਲ ਵੇਖ ਕੇ, ਇਹਦੇ ਵੱਲ ਵੇਖ ਕੇ ਇਦਾਂ ਹੀ ਕਰਨਾ ਸੇਮ ਹੀ ਥੱਲੇ। ਲੈ। ਵੇਖ ਲੈ ਇਹਦੇ ਕੰਮ। ਮੈਡਮ ਨੇ ਐਚ ਤੱਕ ਕੰਮ ਕਰਵਾਤਾ ਵਾ, ਇਹਨੇ ਸਾਰਾ ਪਿੱਛੇ ਉਦਾਂ ਹੀ ਰਹਿਣ ਦਿੱਤਾ ਵਾ। ਮੈਂ ਸਮਝਣ ਡਿਆ ਵੀ ਈ ਤੱਕ ਹੀ ਹੈ ਜੀ। ਗੱਲਾਂ ਵੱਲ ਵੇਖ ਲੈ ਇਹਦਾ ਕਿੰਨਾ ਧਿਆਨ ਹੁੰਦਾ ਵਾ। ਪੁੱਠੇ ਸਿੱਧੇ ਬੰਨੇ ਬੜਾ ਧਿਆਨ ਜਾਂਦਾ ਇਹਦਾ, ਤੇ ਇੰਨਾ ਨਹੀਂ ਵੇਖਣਾ ਵੀ ਮੁੰਡੇ ਨੂੰ ਵੀ ਕੁਝ ਕਰਵਾਉਣਾ ਹੈ। ਉਹ ਤਾਂ ਏਦਾਂ ਨਹੀਂ, ਉਰੇ ਆ ਇੱਧਰ, ਇੱਧਰ ਆ ਮੇਰੇ ਵੱਲ, ਮੈਂ ਤੈਨੂੰ ਦੱਸਣਾ ਕਿੱਦਾਂ ਕਰਨਾ। ਆਹ ਵੇਖੋ, ਜਿੱਦਾਂ ਆਹ ਮੈਡਮ ਤੇ ਵਾਹ ਦਿੱਤੀ ਹੈ ਨਾ, ਆਹ ਵੇਖੋ, ਈ ਬਣਾਈ ਹੈ ਨਾ, ਇਦਾਂ ਸੇਮ ਹੀ ਆਪਾਂ ਕਰਨਾ ਵਾ। ਆਹ ਵੇਖੋ, ਇਦਾਂ, ਇਦਾਂ, ਇੱਥੇ ਇਦਾਂ, ਠੀਕ ਹੈ ਨਾ? ਹੁਣ ਆਪ ਹੀ ਇੱਥੇ ਕਰੋ। ਚਲੋ, ਕਰ ਦੋ, ਕਰ ਦੋ।
ਮੰਮੀ ਦਾ ਵੀ ਨਾ ਬਸ ਫਿਰਨ ਵੱਲ ਹੀ ਧਿਆਨ ਆ, ਘਰ ਵੱਲ ਤੇ ਮਾਸਾ ਧਿਆਨ ਨਹੀਂ ਦਿੰਦੇ। ਜੇ ਗੁਲਾਬ ਹੁਣੀ ਵੀ ਨਾ ਆਉਣਗੇ, ਐਡੇ ਵੱਡੇ ਘਰ 'ਚ ਮੈਂ ਇਕੱਲੀ ਕਿੱਦਾਂ ਲਾਵਾਂਗੀ? ਹੈਲੋ ਗੁਰਲੀਨ, ਤੁਸੀਂ ਕਦੋਂ ਕੁ ਆਉਣਾ ਵਾ? ਹੈਂ, ਤੁਸੀਂ ਆਉਣਾ ਨਹੀਂ ਹੈਗਾ? ਆਹੇ ਮੰਮੀ ਵੀ ਘਰ ਹੈ ਨੀਗੀ, ਉਹ ਵੀ ਨਵ ਕੋ ਗਈ ਏ। ਹੁਣ ਮੈਂ ਸਾਰੀ ਗੱਲ ਤੁਹਾਨੂੰ ਫੋਨ ਤੇ ਨਹੀਂ ਦੱਸ ਸਕਦੀ, ਜਿੱਦਣ ਆਵੇਂਗੀ ਨਾ ਉਦਣ ਸਾਰੀ ਗੱਲ ਦੱਸਾਂਗੀ ਤੈਨੂੰ। ਚੱਲ ਠੀਕ ਏ ਫਿਰ। ਹਾਏ, ਹੁਣ ਕੀ ਕਰਾਂਗੀ? ਏਦਾਂ ਕਰਨੀ ਆ, ਚਾਚੀ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਆਪੇ ਮੇਰੇ ਲਾਗੇ ਨਾ ਰਾਤ ਸੌਂ ਲੈਣਗੇ।
ਸ਼ੁਕਰ ਆ, ਮਸਾਂ ਹੀ ਕਿਤੇ ਕੰਮ ਨਿਬੜਿਆ ਵਾ। ਹੁਣ ਜਾ ਕੇ ਘੜੀ ਰੈਸਟ ਕਰਦੀ ਹਾਂ।
ਹੋ ਗਈ ਮੇਰੀ ਧੀ ਵਿਹਲੀ?
ਹਾਂਜੀ ਮੰਮੀ, ਹੋ ਹੀ ਗਈ ਆ।
ਚੌਂਕਾ ਭਾਂਡਾ ਸਾਰਾ ਸਾਂਭ ਲਿਆ?
ਹਾਂਜੀ, ਕਰ ਲਿਆ ਵਾ, ਸਾਰਾ ਨਿਬੜ ਗਿਆ ਵਾ ਕੰਮ। ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਦੁੱਧ ਪੀਣਾ ਵਾ, ਮੈਂ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਮੈਂ ਨਹੀਂ ਦੁੱਧ ਪੀਣਾ ਹੈਗਾ, ਤੇ ਤੂੰ ਏਦਾਂ ਕਰ, ਮੈਂ ਮੁੰਡੇ ਲਈ ਗਰਮ ਕਰ ਲੈ।
ਉਹਦੇ ਲਈ ਤੇ ਮੰਮੀ ਮੈਂ ਗਰਮ ਕਰਕੇ ਰੱਖ ਲਿਆ ਵਾ, ਜਦੋਂ ਉਹਨੇ ਪੀਣਾ ਹੋਇਆ ਨਾ ਤੇ ਉਦੋਂ ਮੈਂ ਉਹਨੂੰ ਫੜਾ ਦਾਂਗੀ। ਤੇ ਮੈਂ ਤੁਹਾਨੂੰ ਪੁੱਛਣ ਦੀ ਕਿ ਜੇ ਤੁਸੀਂ ਵੀ ਪੀਣਾ ਵਾ, ਤੁਹਾਡਾ ਦਿਲ ਕਰਨ ਡਿਆ ਪੀਣ ਨੂੰ, ਤੇ ਮੈਂ ਤੁਹਾਨੂੰ ਲਿਆ ਦਿੰਨੀ ਘੁੱਟ ਕੁ।
ਨਹੀਂ ਨਾ, ਅਜੇ ਨਹੀਂ ਮੇਰਾ ਦਿਲ ਕਰਦਾ। ਜਦੋਂ ਮੈਂ ਪੀਣਾ ਹੋਏਗਾ ਨਾ, ਫਿਰ ਮੈਂ ਤੈਨੂੰ ਦੱਸ ਦਾਂਗੀ। ਤੇ ਤੂੰ ਇਦਾਂ ਕਰ ਹਾਂ ਮੇਰੀ ਧੀ, ਆਪਣੇ ਵੀਰ ਨੂੰ ਨਾ ਫੋਨ ਲਾ ਤੇ ਮੈਂ ਉਹਦੇ ਨਾਲ ਗੱਲ ਕਰ ਲਾਂ।
ਮੰਮੀ, ਵੀਰ ਨਾਲ ਨਾ ਗੱਲ ਕਰ ਲਿਓ ਤਲਾਕ ਵਾਲੀ।
ਕਿਹਦੇ ਤਲਾਕ ਦੀਆਂ ਗੱਲਾਂ ਕਰਨ ਡਈਆਂ ਜੀ?